ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur Boutique channel ਦੇ ਉੱਤੇ। ਅੱਜ ਅਸੀਂ ਤੁਹਾਨੂੰ ਇੱਕ ਬਹੁਤ ਹੀ ਸੋਹਣਾ ਜਿਹਾ ਗਲੇ ਦਾ ਡਿਜ਼ਾਈਨ ਬਣਾਉਣਾ ਦੱਸਾਂਗੇ, ਜਿਹੜਾ ਅੱਜਕੱਲ੍ਹ ਕਾਫੀ ਚੱਲਦਾ ਹੈ ਲੈਸ ਪੱਟੀ ਲਗਾ ਕੇ। ਤੇ ਉਹਦੇ ਲਈ ਆਪਾਂ ਕੀ ਕਰਨਾ, ਫਰੰਟ ਸ਼ਰਟ ਲੈ ਲੈਣੀ ਹੈ ਔਰ ਇੱਥੋਂ ਆਪਾਂ neck ਦੀ ਬਰੋਡ ਰੱਖਣੀ ਹੈ ਜਿਹੜੀ ਤਿਆਰ ਆਪਾਂ ਨੇ ਰੱਖਣੀ ਹੈ 2.5 ਇੰਚ, ਠੀਕ ਹੈ ਜੀ। ਤੇ ਆਪਾਂ ਇੱਥੇ 1 ਇੰਚ ਦੀ ਪੱਟੀ ਲਗਾਣੀ ਹੈ, 1 ਇੰਚ ਅਸੀਂ ਐਕਸਟਰਾ ਲੈ ਲੈਣਾ ਹੈ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਇਹਦੀ ਡੀਪ ਜਿਹੜੀ ਰੱਖਣਾ ਹੈ ਇਹਨੂੰ ਪੱਟੀਆਂ ਦੇ ਵਾਸਤੇ, ਇਹ ਆਪਾਂ 13 ਜਾਂ 14 ਇੰਚ ਰੱਖਣਾ, ਠੀਕ ਹੈ ਜੀ। ਤੇ ਮੈਂ 14 ਇੰਚ ਲੈ ਰਹੀ ਹਾਂ। ਔਰ ਇੱਥੋਂ ਆਪਣੀ ਜਿਹੜੀ ਪੱਟੀ ਹੈ 1 ਇੰਚ ਦੀ ਹੈ, ਤਾਂ ਆਪਾਂ ਇੱਥੋਂ ਅੱਧਾ ਇੰਚ ਰੱਖਾਂਗੇ, ਠੀਕ ਹੈ। ਅੱਧਾ ਇੰਚ ਦੀ ਮਾਰਕਿੰਗ ਕਰਾਂਗੇ ਔਰ ਇਹਨੂੰ ਇਸ ਜੋ ਅਸੀਂ 1 ਇੰਚ ਐਕਸਟਰਾ ਨਿਸ਼ਾਨ ਲਗਾਇਆ ਆ, ਉਸ ਨਿਸ਼ਾਨ ਦੇ ਨਾਲ ਆਪਾਂ ਨੇ ਇਹਨੂੰ ਮਿਲਾ ਦੇਣਾ ਹੈ ਇਸ ਤਰ੍ਹਾਂ। ਹੁਣ ਇੱਥੋਂ ਆਪਾਂ ਨੇ ਕਰ ਦੇਣੀ ਹੈ ਕਟਿੰਗ। ਇਹ ਹੁਣ ਆਪਾਂ ਨੇ ਕਟਿੰਗ ਕਰ ਲਿਆ ਹੈ। ਹੁਣ ਇੱਥੇ ਲਗਾਉਣ ਦੇ ਲਈ ਆਪਾਂ ਨੇ ਪੱਟੀਆਂ ਰੈਡੀ ਕਰਨੀਆਂ ਹੈ। ਉਹਦੇ ਵਾਸਤੇ ਆਪਾਂ ਦੇਖੋ 1-1 ਇੰਚ ਦੀ ਚੌੜੀ ਜਿਹੜੀ ਹੈ ਪੇਸਟਿੰਗ ਪੱਟੀ ਲਗਾ ਲਈ ਹੈ, ਕੱਪੜੇ ਤੇ ਚਿਪਕਾ ਲਈ ਹੈ ਔਰ ਇਹਨੂੰ ਇਸ ਤਰੀਕੇ ਦੇ ਨਾਲ ਪ੍ਰੈਸ ਦੇ ਨਾਲ ਰੱਖ ਲਿਆ ਹੈ। ਹੁਣ ਆਪਾਂ ਕੀ ਕਰਾਂਗੇ, ਇਹਦੇ ਉੱਤੇ ਇੱਥੇ ਮਾਰਕਿੰਗ ਕਰ ਲੈਣੀ ਹੈ, ਕਿਉਂਕਿ ਇੱਥੇ ਆਪਾਂ ਨੇ ਲੈਸ ਲਗਾਉਣੀ ਹੈ ਇਸ ਤਰ੍ਹਾਂ, ਠੀਕ ਹੈ। ਇਹਦੇ ਉੱਤੇ ਆਪਾਂ ਲਗਾਵਾਂਗੇ ਲੈਸ। ਇਸ ਤਰ੍ਹਾਂ ਲੈਸ ਨੂੰ ਬਿਲਕੁਲ ਸਿੱਧਾ ਰੱਖ ਲੈਣਾ ਹੈ ਉੱਪਰ ਔਰ ਇਹਦੇ ਨਾਲ ਨਾਲ ਇੱਥੇ ਸਿਲਾਈ ਲਗਾ ਲੈਣੀ ਹੈ। ਬਿਲਕੁਲ ਧਿਆਨ ਦੇ ਨਾਲ ਜਿਹੜਾ ਆਪਾਂ ਨੇ ਮਾਰਕ ਲਗਾਇਆ ਹੈ, ਇੱਕ ਮਿੰਟ, ਐਕਸਟਰਾ ਨੂੰ ਅਸੀਂ ਕਟਿੰਗ ਕਰ ਲੈਣਾ ਹੈ ਔਰ ਬਿਲਕੁਲ ਨਿਸ਼ਾਨ ਦੇ ਉੱਤੇ ਰੱਖ ਕੇ ਆਪਾਂ ਲੈਸ ਅਟੈਚ ਕਰ ਲੈਣੀ ਹੈ। ਇਹ ਦੇਖੋ, ਇਸੇ ਤਰ੍ਹਾਂ ਆਪਾਂ ਨੇ ਹੁਣ ਦੂਸਰੀ ਪੱਟੀ ਰੈਡੀ ਕਰ ਲੈਣੀ ਹੈ। ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਇਹਨੂੰ ਅਟੈਚ। ਹੁਣ ਆਪਾਂ ਨੇ ਇਹਨੂੰ ਇੱਦਾਂ ਸਿੱਧਾ ਕਰ ਲੈਣਾ ਹੈ ਔਰ ਇਸ ਤਰ੍ਹਾਂ ਇਹਨੂੰ ਇਹਦੇ ਤੇ ਰੱਖ ਕੇ ਇੱਥੇ ਸਿਲਾਈ ਲਗਾ ਲੈਣੀ। ਜਿੱਥੇ ਆਪਾਂ ਨੇ ਲੈਸ ਦੀ ਸਿਲਾਈ ਲਗਾਈ ਆ, ਉਹਦੇ ਉੱਤੇ ਉੱਤੇ ਸਿਲਾਈ ਲਗਾ ਲੈਣੀ ਹੈ।
ਇੱਥੋਂ ਪੱਕਾ ਕਰ ਲੈਣਾ ਹੈ। ਇਸੇ ਤਰ੍ਹਾਂ ਹੁਣ ਇਹ ਵਾਲੀ ਪੱਟੀ ਇੱਧਰ ਲਗਾ ਲੈਣੀ ਆਪਾਂ। ਬਿਲਕੁਲ ਸਿਲਾਈ ਦੇ ਉੱਤੇ ਉੱਤੇ ਸਿਲਾਈ ਲਗਾਉਣੀ ਹੈ। ਇੱਥੇ ਆਪਾਂ ਨੇ ਕੱਟ ਲਗਾਉਣੇ ਆ। ਇਹਨੂੰ ਇਸ ਤਰ੍ਹਾਂ ਆਪਾਂ ਨੇ ਵਿੱਚ ਨੂੰ ਫੋਲਡ ਕਰ ਲੈਣਾ ਹੈ। ਇਸ ਤਰ੍ਹਾਂ ਬਿਲਕੁਲ ਇਹਨੂੰ ਸੈੱਟ ਕਰਕੇ ਹੁਣ ਜਿਹੜਾ ਇੱਥੇ ਸਿਲਾਈ ਲੱਗਣੀ, ਇਹਨੂੰ ਆਪਾਂ ਇੱਦਾਂ ਸ਼ਰਟ ਨੂੰ ਉਲਟਾ ਕਰ ਲੈਣਾ ਹੈ ਔਰ ਇਸ ਕੱਪੜੇ ਦੇ ਉੱਤੇ ਸਿਲਾਈ ਲਗਾਉਣੀ ਹੈ। ਸਿਲਾਈ ਨੂੰ ਪੱਕਾ ਕਰ ਲਿਓ। ਐਕਸਟਰਾ ਕੱਪੜੇ ਨੂੰ ਆਪਾਂ ਨੇ ਕਟਿੰਗ ਕਰ ਲੈਣਾ ਹੈ। ਦੇਖੋ, ਹੁਣ ਇੰਨਾ ਗਲਾ ਸਾਡਾ ਬਣ ਕੇ ਰੈਡੀ ਹੋ ਗਿਆ। ਹੁਣ ਇਹਦੇ ਨੀਚੇ ਆਪਾਂ ਨੇ ਇੱਕ ਪਲੇਨ ਕੱਪੜਾ ਇਸ ਤਰ੍ਹਾਂ ਦਾ ਕੋਈ ਵੀ ਮੈਚਿੰਗ ਤੁਸੀਂ ਲਗਾਉਣਾ ਹੈ, ਠੀਕ ਹੈ। ਆਪਾਂ ਉਸ ਤੋਂ ਪਹਿਲਾਂ ਕੀ ਕਰਨਾ ਹੈ, ਗਲੇ ਦੀ ਜਿਹੜੀ ਡੀਪ neck ਹੈ ਉਹ ਦੇਖਣਾ ਕਿ ਕਿੰਨਾ ਰੱਖਣਾ ਆ। ਜਿਵੇਂ ਮੈਂ ਇੱਥੋਂ 7 ਰੱਖਣਾ ਆ, ਇਧਰੋਂ ਔਰ ਇਧਰੋਂ 7 ਤੇ ਮਾਰਕ ਕਰ ਲਾਂਗੇ ਆਪਾਂ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਨੇ ਦੇਖਣਾ ਆ ਕਿ ਸਾਡਾ ਇੱਥੇ ਨੀਚੇ ਕਿੰਨਾ ਕੱਪੜਾ ਬਚਦਾ ਹੈ, ਠੀਕ ਹੈ। ਇਹ ਦੇਖੋ, ਸਾਨੂੰ ਤਕਰੀਬਨ 8 ਜਾਂ 9 ਇੰਚ ਦੇ ਨੀਚੇ ਨੂੰ ਕੱਪੜਾ ਚਾਹੀਦਾ ਹੈ ਔਰ ਚੌੜਾਈ ਸਾਨੂੰ ਚਾਹੀਦੀ ਆ 6 ਇੰਚ ਦੀ, ਠੀਕ ਹੈ ਜੀ।
ਹੁਣ ਸਾਡੇ ਕੋਲ ਇਹ ਕੱਪੜਾ ਆ, ਇੱਧਰ ਨੂੰ ਚੌੜਾਈ ਹੈਗੀ ਇਹਦੀ 7 ਇੰਚ। ਆਪਾਂ ਇੱਥੇ ਇੱਕ ਸਿਲਾਈ ਲਗਾ ਲਾਂਗੇ ਕਿਉਂਕਿ ਕੱਪੜਾ ਥੋੜਾ ਘੱਟ ਸੀਗਾ ਫੋਲਡਿੰਗ ਦੇ ਲਈ। ਅਗਰ ਤੁਹਾਡੇ ਕੋਲ ਜ਼ਿਆਦਾ ਕੱਪੜਾ ਹੈ ਤਾਂ ਤੁਸੀਂ ਇਸ ਤਰ੍ਹਾਂ ਇਸ ਚੀਜ਼ ਨੂੰ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਇਹਨੂੰ ਆਪਾਂ ਨੇ ਸਿੱਧਾ ਕਰ ਲੈਣਾ ਹੈ, ਠੀਕ ਹੈ ਜੀ। ਔਰ ਇਹਨੂੰ ਐਵੇਂ ਫੋਲਡ ਕਰਕੇ ਤੇ ਸੈਂਟਰ ਮਾਰਕ ਕਰ ਲੈਣਾ ਹੈ ਤਾਂ ਕਿ ਪੱਟੀ ਸਾਡੀ ਦੋਨੋਂ ਸਾਈਡ ਇੱਕ ਸਾਰ ਲੱਗੇ, ਠੀਕ ਹੈ ਜੀ। ਐਵੇਂ ਰੱਖ ਕੇ ਇਹਦੀ ਵੀ neck ਜਿਹੜੀ ਹੈ neck ਦੀ, ਉਹ ਇਹਦੇ ਸੈਂਟਰ 'ਚ ਆਏਗੀ। ਔਰ ਇੱਥੇ ਆਪਾਂ ਨੇ ਜਿਹੜਾ 7 ਇੰਚ ਦਾ ਮਾਰਕ ਕੀਤਾ ਸੀ ਉਹ ਇੱਥੇ ਆ ਗਿਆ। ਔਰ ਇੱਧਰ ਤੋਂ ਵੀ ਆਪਾਂ ਬਰਾਬਰ ਹੀ ਰੱਖਣਾ ਇੱਧਰ ਨੂੰ। ਔਰ ਇੱਥੋਂ ਹੁਣ ਆਪਾਂ ਨੇ neck ਦੀ ਜਿਹੜੀ ਚੌੜਾਈ ਹੈ ਉਹ ਮਿਣ ਲੈਣੀ ਕਿ ਦੋਨੋਂ ਸਾਈਡ ਸੇਮ ਹੋਵੇ। ਪਹਿਲਾਂ ਇੱਥੋਂ ਦੇਖਾਂਗੇ ਆਪਾਂ ਨੇ ਜਿੰਨਾ neck ਬਰੋਡ ਰੱਖਣਾ ਹੈ, ਅਸੀਂ 5.5 ਇੰਚ ਰੱਖਣਾ ਆ। ਦੇਖੋ ਇੰਨਾ ਕੁ ਰੱਖਣਾ ਹੈ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਇੱਦਾਂ ਸੈੱਟ ਕਰਕੇ ਦੇਖ ਲੈਣਾ ਕਿ ਸਾਡੀ ਜਿਹੜੀ ਇੱਥੋਂ ਬਰੋਡ ਇਹਦੀ ਹੈ ਕਿੰਨੀ ਆਉਂਦੀ ਪਈ। ਇਹ ਸਾਡੀ 2 ਇੰਚ ਆਉਂਦੀ ਹੈ ਤਾਂ ਆਪਾਂ ਨੇ 1-1 ਇੰਚ ਤੇ ਇੱਥੋਂ ਮਾਰਕ ਲਗਾ ਲੈਣਾ ਹੈ, ਠੀਕ ਹੈ ਜੀ। ਔਰ ਇਹ ਜੋ ਪੱਟੀ ਹੈ ਇਹਨੂੰ ਇੱਥੇ ਰੱਖ ਲੈਣਾ ਹੈ ਇਸ ਤਰ੍ਹਾਂ। ਇੱਥੇ ਆਪਾਂ ਨੇ ਪਿੰਨ ਲਗਾ ਲੈਣੀ ਹੈ ਇੱਕ, ਤਾਂ ਕਿ ਜਿਹੜਾ ਕੱਪੜਾ ਸਾਡਾ ਉਹ ਖਿਸਕੇ ਨਾ। ਹੁਣ ਆਪਾਂ ਨੇ ਇੱਥੇ ਸਿਲਾਈ ਲਗਾਣੀ ਹੈ। ਇੱਥੋਂ ਵੀ ਆਪਾਂ ਕੱਪੜੇ ਨੂੰ ਥੋੜਾ ਸੈਂਟਰ ਕਰ ਲੈਣਾ ਹੈ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਹੁਣ ਇੱਥੋਂ ਆਪਾਂ ਨੇ ਲੈਸ ਦੇ ਨਾਲ ਨਾਲ ਸਿਲਾਈ ਲਗਾਣੀ ਹੈ। ਹੁਣ ਇੱਥੋਂ ਆਪਾਂ ਨੇ ਧਿਆਨ ਰੱਖਣਾ ਕਿ ਸਾਡਾ ਜਿੱਥੇ ਕੱਪੜਾ ਆ ਗਿਆ ਉੱਥੋਂ ਆਪਾਂ ਨੇ ਸਿਲਾਈ ਜਿਹੜੀ ਉਹ ਧਿਆਨ ਦੇ ਨਾਲ ਲਗਾਣੀ ਹੈ। ਇੱਥੋਂ ਇੱਦਾਂ ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਹੈ। ਬਿਲਕੁਲ ਨਾਲ ਨਾਲ। ਇਹ ਧਿਆਨ ਰੱਖਣਾ ਕਿ ਇੱਥੋਂ ਸਾਡਾ ਬਿਲਕੁਲ ਸੇਮ ਬਰਾਬਰ ਰਹੇ। ਹੁਣ ਆਪਾਂ ਨੇ ਇਹ ਜੋ ਪੱਟੀ ਹੈ ਜਿਹੜੀ ਉੱਠਦੀ ਹੈ ਉੱਪਰ ਨੂੰ, ਇਹਦੇ ਉੱਤੇ ਆਪਾਂ ਨੇ ਇੱਕ ਸਿਲਾਈ ਲਗਾ ਲੈਣੀ ਹੈ। ਪਹਿਲਾਂ ਇੱਥੋਂ ਪੱਕਾ ਕਰ ਲੈਣਾ ਹੈ ਹਲਕਾ ਜਿਹਾ। ਇੱਥੋਂ ਆਪਾਂ ਨੇ ਜੋ ਐਕਸਟਰਾ ਥ੍ਰੈਡ ਆ ਉਹ ਕਟਿੰਗ ਕਰ ਲੈਣਾ ਹੈ। ਦੇਖੋ, ਸਾਡਾ neck ਬਣ ਗਿਆ ਹੈ। ਇਹ ਜੋ ਐਕਸਟਰਾ ਹੈ ਇਹਨੂੰ ਵੀ ਕਟਿੰਗ ਕਰ ਲੈਣਾ ਆ। ਬਹੁਤ ਹੀ ਸਿੰਪਲ ਔਰ ਸੌਖੇ ਤਰੀਕੇ ਦੇ ਨਾਲ ਇਹ neck ਬਣ ਜਾਂਦਾ ਆ। ਇਹ ਲੈਸ ਇੱਥੇ ਤੁਸੀਂ ਆਪਣੀ ਪਸੰਦ ਦੀ ਕੋਈ ਵੀ ਲਗਾ ਸਕਦੇ ਹੋ। ਔਰ ਇਹਦੇ ਉੱਤੇ ਆਪਾਂ ਹੁਣ ਬਟਨ ਲਗਾ ਲੈਣਾ ਇਸ ਤਰੀਕੇ ਦੇ ਨਾਲ। ਦੇਖੋ, ਇਹ ਸਾਡੇ ਬਟਨ ਲੱਗ ਕੇ neck ਰੈਡੀ ਹੋ ਜਾਣਾ ਆ। ਬਹੁਤ ਹੀ ਪਿਆਰਾ ਜਿਹਾ, ਸਿੰਪਲ ਸੋਬਰ ਜਿਹਾ, ਗਰਮੀਆਂ ਦੇ ਵਿੱਚ ਪਾਉਣ ਦੇ ਲਈ ਤੁਸੀਂ ਇਸ ਤਰ੍ਹਾਂ ਆਪਣੇ ਕਿਸੇ ਵੀ ਸਿੰਪਲ ਜਿਹੇ ਸੂਟ ਨੂੰ ਡਿਜ਼ਾਈਨਰ ਲੁੱਕ ਦੇ ਸਕਦੇ ਹੋ। ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ ਤਾਂ ਕਿ ਅਸੀਂ ਹੋਰ ਵੀ ਤੁਹਾਡੇ ਲਈ ਵਧੀਆ ਵੀਡੀਓ ਲੈ ਕੇ ਆਈਏ। ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਇੰਸਟਾਗ੍ਰਾਮ ਤੇ ਸਾਡੀ ਆਈਡੀ ਹੈ Kaur boutique Balachaur. Thank you for watching Kaur Boutique channel.